ਕੁਮਰਾ ਸਾਹਿਬ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਸ ਮੁੱਦੇ ਨੂੰ ਲੈ ਕੇ ਕਰ ਰਹੇ ਹੋ, ਉਸ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੁਸੀਂ ਸਾਡਾ ਜਿਹੜਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਰਚਾ ਫੇਰ ਸੱਤ ਦੀਆਂ ਲਾਈਟਾਂ ਕੋਲੇ ਦੋ ਸਾਲ ਤੋਂ ਚੱਲ ਰਿਹਾ ਨਿਰੰਤਰ, ਦਿਨ ਰਾਤ, ਸਰਦੀ ਹੋਵੇ ਜਾਂ ਗਰਮੀ, ਤੇ ਤੁਸੀਂ ਸਾਡਾ ਬਹੁਤ ਵੱਡਾ ਇੱਕ ਯੋਗਦਾਨ ਹੈ ਜਿਹੜੀ ਸਾਡੀ ਆਵਾਜ਼ ਰੱਬ ਵਰਗੇ ਸਰੋਤਿਆਂ ਤੱਕ ਤੇ ਪ੍ਰਸ਼ਾਸਨ ਤੱਕ ਤੇ ਸਰਕਾਰ ਤੱਕ ਪਹੁੰਚਾਉਣ ਦਾ ਇੱਕ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ। ਤੇ ਗੱਲ ਕਰ ਲਈ ਅੱਜ ਦੇ ਮੈਟਰ ਦੀ, ਵਿਸ਼ੇ ਦੀ। ਸਾਡੇ ਕੋਲ ਲੱਦੜ ਸਾਹਿਬ ਆਏ ਨੇ ਜੋ ਅਗਵਾਈ ਕਰ ਰਹੇ ਪੰਜਾਬ ਦੇ ਐਸਸੀ ਸੈੱਲ ਦੇ, ਬੀਜੇਪੀ ਤੋਂ ਕਰਨੇ। ਅਸੀਂ ਸਾਰੀ ਪਾਰਟੀਆਂ ਨੂੰ, ਚਾਹੇ ਉਹ ਬੀਜੇਪੀ ਹੋਏ, ਅਕਾਲੀ ਦਲ ਹੋਏ, ਕਾਂਗਰਸ ਹੋਏ, ਜਦੋਂ ਵੀ ਕਿਸੇ ਐਸਸੀ ਮੁੱਦਿਆਂ ਦੀ ਗੱਲ ਕਰਨੀ ਹੋਏ, ਐਸਸੀ ਲੋਕਾਂ ਦੀ ਗੱਲ ਕਰਨੀ ਹੋਏ, ਅਸੀਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰੋ। ਸਾਡੇ ਜਿਹੜੇ ਐਸਸੀ ਤੇ ਬੀਸੀ ਲੋਕ ਨੇ, ਉਹਨਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਹੰਭਲਾ ਮਾਰੋ, ਤਾਂ ਕਿ ਜਿਹੜੀਆਂ ਉਹਨਾਂ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਜਿਵੇਂ ਅਸੀਂ ਮੋਰਚੇ ਤੇ ਬੈਠੇ ਨੇ, ਅਸੀਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਲਗਭਗ ਦੋ ਢਾਈ ਸੌ ਬੰਦਾ ਜਿਹੜਾ ਨੌਕਰੀਆਂ ਕਰ ਰਿਹਾ, ਸਾਡੇ ਕੋਲ ਦੋ ਢਾਈ ਸੌ ਬੰਦੇ ਦੀ ਲਿਸਟ ਹੈ, ਜਿਨ੍ਹਾਂ ਦੀਆਂ ਸਕ੍ਰੂਟਨੀ ਕਮੇਟੀ ਹੈ ਜਿਹੜੀਆਂ ਰੱਦ ਵੀ ਸਰਟੀਫਿਕੇਟ ਕਰਦੇ, ਮਹਿਕਮੇ ਨੇ ਵੀ ਕਰਦਾ, ਸਾਰਾ ਕੁਝ ਕਰਤਾ, ਪਰ ਲੇਕਿਨ ਕ- ਪੰਤਾਲਾ ਉੱਥੇ ਦਾ ਉੱਥੇ ਖੜਿਆ। ਪਰਚੇ ਦਰਜ ਹੋ ਜਾਂਦੇ ਆ, ਵੀਹ ਵੀਹ ਬੰਦਿਆਂ ਦੇ ਐਫ ਆਈ ਆਰ ਹੋ ਜਾਂਦੀਆਂ ਪੱਚੀਆਂ ਦੇ, ਪਰ ਅਰੈਸਟ ਕਿਸੇ ਵੀ ਬੰਦੇ ਦੀ ਪੈਂਦੀ ਨਹੀਂ। ਅੱਜ ਬਹੁਤ ਹੀ ਦੁੱਖ ਨਾਲ ਕਹਿਣਾ ਪੈਂਦਾ ਹੈ, ਸਾਡੇ ਜਿਹੜੇ ਐਸਸੀ ਕਮਿਸ਼ਨ ਬੈਠੇ ਨੇ ਪੰਜਾਬ ਦੇ, ਉਹ ਹਰ ਰੋਜ਼ ਲਾਈਵ ਹੋ ਕੇ ਆਪਣੀਆਂ ਫੋਟੋਆਂ ਫੇਸਬੁੱਕ ਤੇ ਤੇ ਆਪਣੀ YouTube ਤੇ ਪਾਉਂਦੇ ਰਹਿੰਦੇ ਨੇ ਵੀ ਬਹੁਤ ਵਾਹਵਾ ਖੱਟਣ ਵਾਸਤੇ। ਅਸੀਂ ਇੱਕ ਪਿੱਛੇ ਮੁੱਦਾ ਦੇਖਿਆ, ਹੁਣ ਪੰਦਰਾਂ ਦਿਨ ਹੋ ਗਏ ਚੱਲ ਰਿਹਾ ਰਾਜਾ ਵੜਿੰਗ ਦੇ ਖਿਲਾਫ, ਪ੍ਰਤਾਪ ਸਿੰਘ ਬਾਜਵੇ ਦੇ ਖਿਲਾਫ। ਅੱਜ ਉਹਨਾਂ ਦੇ ਹਮਾਇਤੀ ਨਹੀਂ ਹੈ ਸੀ, ਜੋ ਕਿਹਾ ਉਹਨਾਂ ਨੇ, ਮੰਦੀ ਭਾਸ਼ਾ ਬੋਲੀ ਹੈ, ਗਲਤ ਭਾਸ਼ਾ ਬੋਲੀ ਹੈ। ਜੋ ਬੰਦਾ ਬੋਲੂਗਾ ਉਹ ਭੁਗਤਣ ਨੂੰ ਵੀ ਤਿਆਰ ਰਹੇਗਾ। ਤਾਂ ਗੱਲ ਕਰ ਲਈਏ ਵੀ ਜਿਹੜੇ ਐਸਸੀਆਂ ਦੇ ਮੁੱਦੇ ਨਾਲ ਦੀ ਨਾਲ ਕਮਿਸ਼ਨ ਸਾਹਿਬ, ਜਿਵੇਂ ਸੱਤ ਵਜੇ ਦੀਆਂ ਲਾਈਟਾਂ ਦੋ ਸਾਲ ਹੋ ਗਏ, ਕਦੇ ਵੀ ਅੱਜ ਤੱਕ ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ, ਕੋਈ ਸੁਨੇਹਾ ਨਹੀਂ ਆਇਆ, ਕੋਈ ਮੋਰਚੇ ਦੇ ਮੰਗਾਂ ਦੀ ਗੱਲ ਨਹੀਂ ਕਰਨ ਆਏ। ਤੇ ਜਿਹੜੇ ਧੜਾ ਧੜਾ ਐਫ ਆਈ ਆਰਾਂ ਹੋ ਰਹੀਆਂ, ਜਿਹੜੇ ਮੋਰਚੇ ਦੇ ਆਗੂ ਨੇ, ਚਾਹੇ ਉਹ ਮੈਂ ਹੋਵਾਂ, ਮੇਰੇ ਘਰ ਵਾਲੀ ਹੋਏ, ਇੱਕ ਗੁਰਦੀਪ ਕਾਲੀ ਜੀ ਸਾਡੇ ਪੈਲ ਤੋਂ ਨੇ, ਤੇ ਹੋਰ ਕਈ ਆਗੂਆਂ ਦੀ ਕਿਹੜੇ ਕਿਹੜੇ ਦੀ ਗੱਲ ਕਰਾਂ, ਮੇਰੇ ਕੋਲੇ ਪੰਜਾਹ ਕੁ ਤਕਰੀਬਨ ਆਰਡਰ ਹੋ ਜਾਣਗੇ ਜਿਹੜੇ ਐਫ ਆਈ ਆਰਾਂ ਦਰਜ ਹੋਈਆਂ। ਐਫ ਆਈ ਆਰ ਦਰਜ ਕਰਕੇ ਡਰਾਉਣਾ ਧਮਕਾਣਾ, ਇਹ ਐਸਸੀ ਲੋਕਾਂ ਤੇ ਹੋ ਰਹੇ ਅਤਿਆਚਾਰ ਨੂੰ ਐਸਸੀ ਕਮਿਸ਼ਨ ਨੂੰ ਨਹੀਂ ਦਿਖਦਾ, ਸਿਰਫ ਤੇ ਸਿਰਫ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦਿਖਦਾ। ਜਿਵੇਂ ਉਹਦਾ ਆਕਾ ਜਾਂ ਉਹਦਾ ਜਿਹੜਾ ਕੈਪਟਨ ਹੈ ਉਹ ਕਹਿੰਦਾ ਹੋਊਗਾ, ਉਸੇ ਤਰ੍ਹਾਂ ਉਹ ਆਵਾਜ਼ ਚੱਕਦਾ ਹੈ। ਐਸਸੀ ਲੋਕਾਂ ਦੀ ਕੋਈ ਕਿਤੇ ਗੱਲ ਨਹੀਂ ਸੁਣੀ ਜਾਂਦੀ। ਅਸੀਂ ਮੇਰੇ ਕੋਲ ਇੱਕ ਆਪਣਾ ਪਰਸਨਲ ਕੇਸ ਸੀ, ਇਹ ਪਬਲਿਕ ਦੀ ਗੱਲ ਹੈ। ਇੱਕ ਐਸਸੀ ਕਮਿਸ਼ਨ ਆਰਡਰ ਦੇ ਜਿਹੜੇ ਹੈ ਪੰਜਾਬ ਦੇ ਹੋ ਜਾਂਦੇ, ਨੈਸ਼ਨਲ ਕਮਿਸ਼ਨ ਦੀ ਸਿਫਾਰਿਸ਼ ਹੋ ਜਾਂਦੀ ਹੈ ਐਫ ਆਈ ਆਰ ਦਰਜ ਕਰਨ ਵਾਸਤੇ ਇੱਕ ਏਐਸਆਈ ਦੇ ਥਾਣੇਦਾਰ ਦੇ ਖਿਲਾਫ, ਉਹਨੂੰ ਸਬ ਇੰਸਪੈਕਟਰ ਬਣਾ ਕੇ ਉਹਦੀ ਪ੍ਰਮੋਸ਼ਨ ਕਰਕੇ ਉਹਨੂੰ ਰਿਟਾਇਰ ਕੀਤਾ ਜਾਂਦਾ ਹੈ। ਮੋਹਾਲੀ ਦਾ ਐਸਐਸਪੀ ਤੇ ਡੀਐਸਪੀ ਸਿਟੀ ਟੂ ਇਹ ਐਸਸੀ ਕਮਿਸ਼ਨ ਦੇ ਆਰਡਰਾਂ ਨੂੰ ਮੰਨਣ ਲਈ ਤਿਆਰ ਨਹੀਂ ਹੈ। ਮੈਂ ਐਸਸੀ ਕਮਿਸ਼ਨ ਨੂੰ ਪੁੱਛਣਾ ਚਾਹੁੰਦਾ ਕਿ ਇਹ ਪੰਜਾਬ 'ਚ ਨਹੀਂ ਹੈ ਜਾਂ ਪੰਜਾਬ ਤੋਂ ਖੇਤਰ ਬਾਹਰ? ਅਸੀਂ ਸ੍ਰੀਲੰਕਾ 'ਚ ਨਹੀਂ ਬੈਠੇ, ਅਸੀਂ ਨੇਪਾਲ 'ਚ ਨਹੀਂ ਬੈਠੇ, ਅਸੀਂ ਸਤਵੇਦ ਦੀਆਂ ਲਾਈਟਾਂ ਤੇ ਬੈਠੇ, ਇਨਸਾਫ ਨਿਆਂ ਵਾਸਤੇ ਬੈਠੇ ਹਾਂ। ਐਸਸੀ ਲੋਕਾਂ ਦੇ ਧੱਕਾਸ਼ਾਹੀ ਦੇ ਖਿਲਾਫ ਬੈਠੇ ਨੇ ਤੇ ਸਾਡੇ ਤੇ ਧੜਾ ਧੜ ਪਰਚੇ ਹੋ ਰਹੇ ਨੇ। ਜਿਹੜੇ ਦੋਸ਼ੀ ਗਰੀਬ ਲੋਕਾਂ ਦਾ ਹੱਕ ਖਾ ਗਏ, ਐਸਸੀ ਲੋਕਾਂ ਦਾ ਹੱਕ ਖਾ ਗਏ, ਉਹਨਾਂ ਦੇ ਕੋਈ ਖਿਲਾਫ ਕਾਰਵਾਈ ਨਹੀਂ ਹੁੰਦੀ, ਕੋਈ ਬੋਲਦਾ ਨਹੀਂ। ਸਿਰਫ ਤਾਂ ਸਿਰਫ ਉਹ ਫੇਕ ਵੀਡੀਓ ਪਾ ਕੇ ਆਪਣੀ ਵਾਹਵਾ ਖੱਟਣ ਵਾਸਤੇ ਐਸਸੀ ਕਮਿਸ਼ਨ ਅੱਜ ਬਹੁਤ ਜਿਹੜਾ ਪ੍ਰਮੋਟ ਹੋਇਆ ਪਿਆ ਤੇ ਜਿਹਦੇ ਖਿਲਾਫ ਕੰਪਲੇਂਟਾਂ ਵੀ ਕਈ ਚਲੇ ਗਈਆਂ ਤੇ ਸਾਰਾ ਸਾਡੇ ਕੋਲੇ ਇਹ ਮਸਲਾ ਪਿਆ, ਫੇਕ ਸਰਟੀਫਿਕੇਟਾਂ ਦਾ ਪਿਆ, ਸਾਰਾ ਕੁਝ ਪਿਆ। ਤੇ ਇੱਕ ਐਫ ਆਈ ਆਰ ਬਾਰਾਂ ਬੰਦੇ ਦੇ ਐਫ ਆਈ ਆਰ ਸਦਰ ਥਾਣੇ 'ਚ ਹੋ ਜਾਂਦੀ ਹੈ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਜਿਹਦੇ 'ਚ ਤਿੰਨ ਚਾਰ ਪੁਲਿਸ ਮੁਲਾਜ਼ਮ ਨੇ, ਵਿਜੀਲੈਂਸ ਵਾਲੇ ਬੰਦੇ ਵੀ ਹੈ, ਡੀਓ ਦਫ਼ਤਰ ਦੇ ਬੰਦੇ ਵੀ ਹੈ। ਤਾਂ ਸਾਰੇ ਕਿਸੇ ਵੀ ਵਿਅਕਤੀ ਦੀ ਅੱਜ ਤੱਕ ਸੱਤ ਮਹੀਨੇ ਬੀਤਣ ਤੋਂ ਬਾਅਦ ਵੀ, ਛੇ ਮਹੀਨੇ ਬੀਤਣ ਤੋਂ ਬਾਅਦ ਵੀ ਕਿਸੇ ਬੰਦੇ ਦੀ ਅਰੈਸਟ ਨਹੀਂ ਪਈ। ਇਹ ਐਸਸੀ ਕਮਿਸ਼ਨ ਦੇ ਧਿਆਨ 'ਚ ਨਹੀਂ ਹੈ ਜਾਂ ਐਸਸੀ ਕਮਿਸ਼ਨ ਨੂੰ ਪਤਾ ਨਹੀਂ ਹੈ ਜਾਂ ਇਹ ਜਿਹੜਾ ਏਰੀਆ ਪਟਿਆਲਾ ਜਾਂ ਮੋਹਾਲੀ, ਇਹ ਪੰਜਾਬ ਤੋਂ ਬਾਹਰਲਾ ਏਰੀਆ ਗਾ। ਮੈਂ ਤੁਹਾਡੇ ਰਾਹੀਂ ਇਹੀ ਬੇਨਤੀ ਕਰਨਾ ਚਾਹੁੰਦਾ, ਐਸਸੀ ਕਮਿਸ਼ਨ ਜੀ, ਇਹ ਲੋਕਾਂ ਦੇ ਨਿਆਂ ਇਨਸਾਫ ਲਈ ਕੰਮ ਕਰੋ, ਨਾ ਕਿ ਫੇਸ ਫੇਕ ਵੀਡੀਓ ਪਾ ਕੇ, ਫੇਕ ਲਾਈਫ ਲਾਈਵ ਦਿਖਾ ਕੇ ਲੋਕਾਂ ਨੂੰ ਗੁੰਮਰਾਹ ਨਾ ਕਰੋ, ਬੇਵਕੂਫ ਨਾ ਬਣਾਓ। ਲੋਕਾਂ ਪਹਿਲਾਂ ਹੀ ਸਾਰੇ ਸਮਝਦਾਰ ਆ, ਤੁਸੀਂ ਕਰ ਕੀ ਰਹੇ ਆ ਤੇ ਕਿਹਦੇ ਕਹਿਣੇ ਤੋਂ ਕਰ ਰਹੇ ਆ। ਤੇ ਸਾਰੀ ਤਾਂ ਸਾਰੀ ਇਹ ਖੁੰਦਕਬਾਜ਼ੀ ਕਰਕੇ ਸਾਰੀ ਜਿਹੜੀ ਪਾਰਟੀ ਦੇ ਖਿਲਾਫ ਕਰ ਰਹੇ ਨੇ। ਤੇ ਜੇ ਕੋਈ ਬੰਦਾ ਮੰਦਾ ਬੋਲੂਗਾ, ਉਹ ਕਿਸੇ ਵੀ ਪਾਰਟੀ ਦਾ ਹੋਏ, ਉਹ ਭੁਗਤਣ ਨੂੰ ਤਿਆਰ ਹੈ। ਤੇ ਰਾਜਾ ਵੜਿੰਗ ਨੇ ਜੇ ਗਲਤ ਸ਼ਬਦਾਵਲੀ ਵਰਤੀ ਹੈ, ਉਹ ਮਾਫੀ ਵੀ ਮੰਗ ਰਿਹਾ ਤੇ ਜੋ ਸਜ਼ਾ ਬਣਦੀ ਹੋਵੇ ਉਹਨੂੰ ਦੇ ਦੇਣੀ ਚਾਹੀਦਾ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਲੇਕਿਨ ਜਿਹੜੇ ਐਸਸੀ ਲੋਕ ਸੜਕਾਂ ਤੇ ਬੈਠੇ ਤੜਫ ਰਹੇ ਨੇ, ਉਹਨਾਂ ਦੀ ਆਵਾਜ਼ ਤੇਰੇ ਕੰਨਾਂ 'ਚ ਕਿਉਂ ਨਹੀਂ ਪੈਂਦੀ? ਉਹਨਾਂ ਦੀ ਆਵਾਜ਼ ਤੈਨੂੰ ਸੁਣਦੀ ਕਿਉਂ ਨਹੀਂ? ਉਹਨਾਂ ਦੀ ਆਵਾਜ਼ ਤੈਨੂੰ ਕਿਉਂ ਨਹੀਂ ਕਰਦੀ? ਦੋ ਚਾਰ ਮੈਂ ਚੈਨਲ ਵਾਲੇ ਵੀਰਾਂ ਨੂੰ ਕਹੂੰਗੇ, ਇਹ ਜੇਕਰ ਦੇਖਣਾ ਇਹਦਾ ਪੁਲੰਦਾ, ਇਹਦਾ ਹਿਸਟਰੀ ਦੇਖਣੀ ਹੈ ਐਸਸੀ ਲੋਕਾਂ ਦੀ, ਤਾਂ ਸਾਡੇ ਕੋਲ ਲਗਭਗ ਘੱਟੋ ਘੱਟ ਪੰਜਾਹ ਆਰਡਰ ਪਏ ਨੇ, ਪੰਜਾਹ ਐਫ ਆਈ ਆਰਾਂ ਪਈਆਂ ਨੇ, ਮੋਹਾਲੀ ਥਾਣੇ ਦੀਆਂ, ਮੋਹਾਲੀ ਜ਼ਿਲ੍ਹੇ ਦੀਆਂ ਪਈਆਂ ਨੇ। ਐਸਸੀ ਐਸਟੀ ਐਕਟ ਵਿੱਚ ਕੋਈ ਵੀ ਕਿਸੇ ਦੀ ਗ੍ਰਿਫਤਾਰੀ ਜਾਂ ਅਰੈਸਟ ਨਹੀਂ ਪੈ ਰਹੀ। ਉਹ ਸਾਡੇ ਕੋਲ ਬਹੁਤ ਸਾਰਾ ਮਸਲਾ ਪਿਆ।
ਕੁਮਰਾ ਸਾਹਿਬ, ਜਿਹੜੇ ਆ ਐਸਸੀ ਜਿਹੜਾ ਫੇਕ ਸਰਟੀਫਿਕੇਟਸ ਨੇ, ਕਾਫੀ ਰਸੂਖਦਾਰ ਅਹੁਦਿਆਂ ਦੇ ਉੱਤੇ ਬੈਠੇ ਨੇ, ਕਿਆ ਲੱਗਦਾ ਕਿ ਆਪਣੇ ਰਸੂਖ ਨੂੰ ਅ- ਅਜਮਾਉਂਦੇ ਹੋਏ ਉਹ ਕੀ ਕਹਿੰਦੇ ਅਰੈਸਟ ਨਹੀਂ ਹੋ ਰਹੀ ਉਹਨਾਂ ਦੀ?
ਉਹ ਸਾਨੂੰ ਚੈਲੰਜ ਕਰਦੇ ਨੇ। ਕਈ ਮੁਲਾਜ਼ਮਾਂ ਨੇ ਚੈਲੰਜ ਕੀਤਾ, ਕਹਿੰਦਾ ਤੁਹਾਡੇ ਆਗੂਆਂ ਨੂੰ ਅਸੀਂ ਦੋ ਮਹੀਨੇ ਦੀ ਤਨਖਾਹ ਦਿੰਦੇ, ਉਹ ਆਰਾਮ ਦੇ ਟਿਕ ਕੇ ਬੈਠ ਜਾਂਦੇ। ਜਿਨ੍ਹਾਂ ਦੀ ਲੱਖ ਲੱਖ, ਡੇਢ ਡੇਢ ਲੱਖ ਰੁਪਇਆ ਤਨਖਾਹ ਹੈ, ਉਹ ਦੋ ਮਹੀਨੇ ਦੀ ਤਨਖਾਹ ਆਪਣੀ ਮੱਥਾ ਟੇਕ ਆਉਂਦੇ ਤੇ ਅਸੀਂ ਉਹਨਾਂ ਦੇ ਸਰਟੀਫਿਕੇਟ ਚੱਕੀ ਫਿਰਦੇ ਹਾਂ, ਕੰਪਲੇਂਟਾਂ ਚੱਕੀ ਫਿਰਦੇ ਹਾਂ। ਉਹ ਦੋ ਮਹੀਨੇ ਦੀ ਤਨਖਾਹ ਦੇ ਕੇ ਘਰ ਨੂੰ ਚਲੇ ਜਾਂਦੇ। ਸਾਡੇ ਆਗੂ ਜਿਹੜੇ ਉਹ ਚੁੱਪ ਕਰ ਜਾਂਦੇ, ਜਿਹੜੇ ਕਮਿਸ਼ਨ ਕਮਿਸ਼ਨ ਸਾਹਿਬ ਬੈਠੇ ਚੁੱਪ ਕਰ।
ਤੇ ਸਰ, ਜਦੋਂ ਇਲੈਕਸ਼ਨ ਦਾ ਟਾਈਮ ਆਉਂਦਾ, ਹੁਣ ਵੀ ਇਲੈਕਸ਼ਨ ਆਉਣ ਵਾਲੇ ਆ, ਇੱਕ ਐਸਸੀ ਜਿਹੜਾ ਇੱਕ ਐਸਸੀ ਨੂੰ ਸਭ ਤੋਂ ਅੱਗੇ ਕੀਤਾ ਜਾਂਦਾ ਕਿ ਸਾਨੂੰ ਐਸਸੀ ਵੋਟ ਚਾਹੀਦੀ ਹੈ, ਉਸ ਵੇਲੇ ਕੀ ਕਹਿੰਦੇ ਹੈਗੇ ਫਿਰ ਇਹਨਾਂ ਨੂੰ ਦਿਖਦਾ ਨਹੀਂ ਕਿ ਫੇਕ ਸਰਟੀਫਿਕੇਟ ਵੀ ਬੈਠੇ ਆ? ਸਰਕਾਰਾਂ ਕਿਆ ਜਾਣਬੁੱਝ ਕੇ ਅੱਗਾ ਬੁੱਝੀ ਹੁੰਦੀ ਹੈ?
ਇਹ ਸਿਰਫ ਤਾਂ ਸਿਰਫ ਯੂਜ਼ ਕਰਨ ਵਾਸਤੇ, ਵਰਤਣ ਵਾਸਤੇ, ਐਸਸੀ ਭਾਈਚਾਰੇ ਦੀ ਜਿਹੜੀ ਵੋਟ ਹੈ, ਵਾਧੂ ਵੋਟ ਕਰਕੇ ਐਸਸੀ ਭਾਈਚਾਰੇ ਨੂੰ ਵਰਤਿਆ ਜਾਂਦਾ। ਉਹ ਤੋਂ ਬਾਅਦ ਜਦ ਸੀਟਾਂ ਤੇ ਬੈਠ ਜਾਂਦੇ, ਐਸਸੀ ਲੋਕਾਂ ਨੂੰ ਇਹ ਕਿਹਾ ਜਾਂਦਾ ਵੀ ਤੈਂ ਇੰਨਾ ਕੀ ਬੋਲਣਾ, ਹੋਰ ਨਹੀਂ ਬੋਲਣਾ। ਜਿਵੇਂ ਸਾਡੇ ਹੁਣ ਚੌਂਤੀ ਪੈਂਤੀ ਐਮਐਲਏ ਬੈਠੇ ਆ, ਕੋਈ ਐਸਸੀ ਲੋਕਾਂ ਦੀ ਗੱਲ ਨਹੀਂ ਕਰ ਰਿਹਾ। ਇੱਕ ਸੌ ਬਿਆਲੀ ਐਮਪੀ ਬੈਠਿਆ ਲੋਕ ਸਭਾ 'ਚ, ਜਦੋਂ ਐਸਸੀ ਐਸਟੀ ਐਕਟ ਨਾਲ ਛੇੜਖਾਨੀ ਹੁੰਦੀ ਹੈ, ਕੋਈ ਨਹੀਂ ਬੋਲਦਾ। ਉਹਨਾਂ ਦੇ ਮੂੰਹ ਤੇ ਪੱਟੀਆਂ ਬੰਨੀਆਂ ਹੋਈਆਂ।
ਉਹਨਾਂ ਦਾ ਕੋਈ ਕਾਰਨ ਕੀ ਸਮਝਦੇ ਹੋ ਤੁਸੀਂ? ਕਿਆ ਇਹ ਜਿਹੜੇ ਉੱਪਰ ਅਫਸਰ ਬੈਠੇ ਨੇ ਉਹ ਇਸ
ਸਿਰਫ ਦਾ ਸਿਰਫ ਜਿਵੇਂ ਪਹਿਲਾਂ ਪੁਰਾਣੀ ਕਹਾਵਤ ਸੀ, ਅੱਜ ਵੀ ਉਹ ਸਿਰੀਆਂ ਵਾਲਾ ਹੀ ਕੰਮ ਕਰਦੇ ਆ। ਪਹਿਲਾਂ ਵੀ ਉਹ ਸਿਰੀ ਸੀ, ਅੱਜ ਵੀ ਸਿਰੀਆਂ ਵਾਲਾ ਕੰਮ ਕਰਦੇ ਆ। ਉਹਨਾਂ ਨੂੰ ਡਾ- ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਗਏ ਸੰਵਿਧਾਨ ਮੁਤਾਬਕ ਸਾਨੂੰ ਸੀਟਾਂ ਤਾਂ ਦਿੱਤੀਆਂ ਜਾਂਦੀਆਂ, ਪਰ ਉਹਨਾਂ ਤੋਂ ਅੱਗੇ ਬੋਲ ਨਹੀਂ ਸਕਦੇ। ਜਿਹੜਾ ਬੰਦਾ ਬੋਲਦਾ, ਉਹ ਮੇਰੇ ਵਰਗਾ, ਲੱਦੜ ਸਾਹਿਬ ਵਰਗੇ ਜਾਂ ਗੁਰਦੀਪ ਕਾਲੀ ਵਰਗੇ, ਉਹਨਾਂ ਤੇ ਐਫ ਆਈ ਆਰ ਦਰਜ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਡੰਡਾ ਤੰਤਰ ਨਾਲ, ਪੁਲਿਸ ਤੰਤਰ ਨਾਲ ਉਹਨਾਂ ਨੂੰ ਦਬਾਉਣਾ ਚਾਹੁੰਦਾ ਹੈ, ਪਰ ਲੋਕਾਂ ਦੀ ਆਵਾਜ਼ ਅਸੀਂ ਦਬਣ ਨਹੀਂ ਜਾਂਦੇ, ਚਾਹੇ ਜੋ ਮਰਜ਼ੀ ਪਰਚੇ ਕਰਕੇ ਪੁਲਿਸ ਰਾ ਚੱਲੇ ਸਾਡੇ ਤੇ।
ਤੇ ਤੁਸੀਂ ਇੱਕ ਵਾਰ ਕੋਈ ਅਪਰੋਚ ਕੀਤੀ ਹੈਗੀ ਹੈ ਗੜੀ ਸਾਹਿਬ ਦਾ, ਜਿਹੜੇ ਐਸਸੀ ਕਮਿਸ਼ਨ ਦੇ ਇੱਥੇ ਚੇਅਰਮੈਨ ਲਾਏ ਗਏ ਨੇ?
ਅਸੀਂ ਅਪਰੋਚ ਨਹੀਂ, ਪਹਿਲਾਂ ਉਹਨੂੰ ਲੱਖ ਡੇਢ ਲੱਖ ਰੁਪਇਆ ਲਾ ਕੇ ਇਕੱਠ ਕੀਤਾ ਸੀ। ਬਹੁਜਨ ਸਮਾਜ ਪਾਰਟੀ ਦਾ ਇਹਨਾਂ ਇਲੈਕਸ਼ਨ ਲੜਿਆ, ਬਾਨਵੇਂ ਹਜ਼ਾਰ ਵੋਟ ਪਈ, ਅਸੀਂ ਅਗਵਾਈ ਕਰੀ ਦਸ ਪਿੰਡਾਂ ਦੀ। ਜਦੋਂ ਹਾਂ, ਅਸੀਂ ਸਪੋਰਟ ਕੀਤੀ, ਮੈਨੂੰ ਪਾਰਟੀ ਜੁਆਇਨ ਕਰਾ ਕੇ ਗਿਆ ਸੀ, ਪਰ ਜਦੋਂ ਸੀਟ ਤੇ ਬੈਠ ਗਿਆ ਐਸਸੀ ਕਮਿਸ਼ਨ ਦੇ, ਉਹ ਅੱਖਾਂ ਬਦਲ ਗਿਆ, ਬਟੇਰੇ ਵਾਂਗੂ ਅੱਖਾਂ ਬਦਲਿਆ ਉੱਥੇ ਜਾ ਕੇ।
ਤੁਸੀਂ ਵੀ ਸਪੋਰਟ ਕੀਤੀ ਸੀ ਉਹਨਾਂ ਨੂੰ?
ਤਾਂ ਸਾਡੇ ਤਾਂ ਇੱਥੇ ਤੱਕ ਵੀ ਪਾਸ ਵੀ ਬਣਨੇ ਬੰਦ ਕਰਤੇ। ਉਹਨਾਂ ਨੇ ਅੰਦਰ ਤੋਂ ਦੱਸਿਆ ਵੀ ਤੁਹਾਡੇ ਪਾਸਾਂ ਦੀ ਜਿਹੜੀ ਅਪਰੂਵਲ ਹੈ, ਉਹ ਵੀ ਬੰਦ ਕਰਤੀ ਨੇ।
ਕਹਿ ਸਕਦੇ ਆਪਾਂ ਕਿ ਐਸਸੀ ਨੂੰ ਵਰਤਿਆ ਗਿਆ ਦੁਬਾਰਾ?
ਐਸਸੀਆਂ ਨੂੰ ਵਰਤਿਆ ਗਿਆ ਜੀ, ਐਸਸੀਆਂ ਤੋਂ ਵਰਤ ਕੇ ਸਾਰਾ ਸਿਰਫ ਉਹਨੇ ਉਹ ਸੀਟ ਤੇ ਬੈਠਣਾ ਸੀ, ਸੀਟ ਤੇ ਬੈਠ ਗਿਆ, ਹੁਣ ਐਸਸੀਆਂ ਦੀ ਉਹਨੂੰ ਕੋਈ ਲੋੜ ਨਹੀਂ।
ਕਿਆ ਅੱਜ ਐਸਸੀ ਨੂੰ ਜਾਗਰੂਕ ਹੋਣ ਦੀ ਲੋੜ ਨਹੀਂ ਹੈ ਕਿ ਕਿ ਹਰ ਕਿੰਨੇ ਸਾਲ ਹੋ ਗਏ ਆ ਵਰਤੇ ਜਾ ਰਹੇ ਨੇ?
ਅਸ- ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਤੁਹਾਡੇ ਰਾਹੀਂ ਅਪੀਲ ਕਰਦੇ ਹਾਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਦੋਂ ਕਿਤੇ ਐਸਸੀ ਨਾਲ ਮੁਸ਼ਕਲ ਖੜੀ ਹੁੰਦੀ ਹੈ, ਕੋਈ ਵੀ ਐਸਸੀ ਭਾਈਚਾਰੇ ਨਾਲ ਧੱਕਾ ਹੁੰਦਾ ਹੈ, ਉੱਥੇ ਇੱਕ ਪਲੇਟਫਾਰਮ ਤੇ ਇਕੱਠੇ ਹੋ, ਸਿਰਫ ਦਾ ਸਿਰਫ ਪਾਰਟੀਬਾਜ਼ੀ ਨੂੰ ਛੱਡ ਕੇ। ਮੇਰੀ ਇਹ ਸਾਰੀ ਪਾਰਟੀਆਂ ਨੂੰ ਬੇਨਤੀ ਹੈ, ਚਾਹੇ ਕੋਈ ਵੀ ਪਾਰਟੀ ਦਾ ਨੁਮਾਇੰਦਾ ਹੋਵੇ, ਇਹ ਨਾ ਹੋਵੇ ਵੀ ਪਾਰਟੀਬਾਜ਼ੀ ਕਰਕੇ ਅਸੀਂ ਖੁੰਦਕਬਾਜ਼ੀ ਕੱਢਣੀ ਹੈ, ਨਹੀਂ ਜਾਣਾ। ਉਹਦਾ ਸਾਥ ਦਿਓ, ਸਹਿਯੋਗ ਦਿਓ, ਤਾਂ ਕਿ ਲੋਕਾਂ ਨੂੰ ਨਿਆਂ ਇਨਸਾਫ ਮਿਲ ਸਕੇ।